ਤਾਂ ਤੁਹਾਨੂੰ ਪਤਾ ਹੀ ਪੰਜਾਬ ਸਰਕਾਰ ਵੱਲੋਂ ਜਿਹੜੀ ਆ ਅੱਜ ਦਾ ਜਿਹੜਾ ਮੁੱਖ ਇੱਕ ਟਾਰਗੇਟ ਆ, ਉਹ ਨਸ਼ਿਆਂ ਦੇ ਖਿਲਾਫ ਚੱਲ ਰਿਹਾ। ਉਸ ਦੀ ਲੜੀ ਤਹਿਤ ਸਾਡੇ ਮਾਨਯੋਗ ਐਸਆਈਪੀ ਵਰੁਣ ਸ਼ਰਮਾ ਜੀ, ਐਸਆਈਪੀ ਪਟਿਆਲਾ ਵੱਲੋਂ ਅੱਜ ਨਾਭਾ ਸਾਟਿੰਗ ਦੇ ਕਨਸੂਆ ਖੁਰਦ ਬਾਰੇ ਇੱਕ ਜਿਹੜਾ ਲੋਕ ਇੱਥੇ ਲੋਕਾਂ ਵੱਲੋਂ, ਆਪਣੇ ਕਲੱਬ ਵੱਲੋਂ, ਆਪਣੇ ਜਿਹੜੇ ਇਹਨਾਂ ਦੇ ਇੱਕ ਸਮਾਜ ਨੇ ਸੋਚਿਆ ਵੀ ਅਸੀਂ ਵੀ ਕੁਛ ਕਰੀਏ, ਤਾਂ ਬਹੁਤ ਹੀ ਮਿਹਨਤ ਨਾਲ ਅੱਜ ਇੱਥੇ ਬਹੁਤ ਅੱਛਾ ਇੱਕ ਪ੍ਰੋਗਰਾਮ ਉਲੀਕਿਆ ਗਿਆ, ਜਿਹਦੇ ਵਿੱਚ ਦੋ ਢਾਈ ਸੌ ਬੰਦਾ ਅਤੇ ਸਾਡੇ ਪੰਜਾਹ ਸੱਠ ਸਾਡੇ ਲੇਡੀਜ਼ ਮਾਵਾਂ ਭੈਣਾਂ ਇੱਥੇ ਜਿਹੜੀਆਂ ਹਾਜ਼ਰ ਆਈਆਂ, ਬੱਚੇ ਆਏ, ਯੂਥ ਆਏ, ਅਤੇ ਜਿਨ੍ਹਾਂ ਨੂੰ ਅਸੀਂ ਇਹੀ ਪ੍ਰੇਰਿਤ ਕੀਤਾ ਵੀ ਇਹ ਜਿਹੜਾ ਇੱਕ ਕੋਹੜ ਆ, ਨਸ਼ਾ ਇੱਕ ਬਿਮਾਰੀ ਆ, ਇਹ ਘਰਾਂ ਦੇ ਘਰ ਬਰਬਾਦ ਕਰਨ ਦਾ, ਅਤੇ ਆਪਾਂ ਨੂੰ ਹੁਣ ਇਹ ਜਾਗਰੂਕ ਹੋਣ ਦੀ ਲੋੜ ਆ ਵੀ ਇਹ ਜਿਹੜੀ ਨਾਮੁਰਾਦ ਬਿਮਾਰੀ ਆ, ਇਹਨੂੰ ਖਤਮ ਕਰਕੇ ਆਪਾਂ ਆਪਣੀ ਜਿਹੜੀ ਜਵਾਨੀ ਆ, ਆਪਣਾ ਘਰ-ਬਾਰ ਦਾ ਜਿਹੜਾ ਮਾਹੌਲ ਆ, ਉਹ ਵਧੀਆ ਕਰੀਏ। ਅਤੇ ਕਾਫੀ ਲੋਕਾਂ ਨੇ ਇਹਦੇ ਵਿੱਚ ਬ- ਆਪਣੇ ਆਪਣੇ ਵੱਖ-ਵੱਖ ਬੁੱਧੀਜੀਵੀਆਂ ਨੇ, ਮੋਹਤਬਰ ਬੰਦੇ ਨੇ ਆਪਣੇ ਵਿਚਾਰ ਵੀ ਦਿੱਤੇ। ਇੱਥੇ ਸਾਡੇ ਡਾਕਟਰ ਸਾਹਿਬ ਵੀ, ਸਾਡੇ ਮੈਡਮ ਨਵਜੋਤ ਕੌਰ ਨੇ, ਉਹ ਵੀ ਆਏ, ਉਹਨਾਂ ਨੇ ਵੀ ਆਪਣੇ ਮੈਡੀਕਲ ਤੌਰ 'ਤੇ ਜੋ ਸੀਗਾ ਉਹ ਗਾਈਡਲਾਈਨ ਦਿੱਤੀਆਂ। ਅਤੇ ਜਿਹੜੀ ਸਾਡੀ ਡਿਊਟੀ ਬਣਦੀ ਆ ਉਹ ਠੀਕ ਆ, ਜਿਹੜੇ ਬੰਦੇ ਨਸ਼ਾ ਕਰਦੇ ਆ, ਪ੍ਰੀਲਿਮਿਨਰੀ ਸਟੇਜ 'ਤੇ ਨੇ, ਉਹਨਾਂ ਨੂੰ ਅਸੀਂ ਪੇਰੈਂਟਸ ਨੂੰ ਇਹੀ ਕਿਹਾ ਵੀ ਸਾਡੇ ਕੋਲ ਲੈ ਕੇ ਆਓ, ਉਹਨਾਂ ਦਾ ਅਸੀਂ ਮੈ- ਇਲਾਜ ਵੀ ਕਰਾਵਾਂਗੇ, ਜੋ ਲੋੜ ਪਈ ਤਾਂ ਦਾਖਲ ਵੀ ਕਰਾਵਾਂਗੇ। ਬਟ ਜਿਹੜੇ ਸਮਗਲਰ ਬੰਦੇ ਆ, ਜਿਹੜੇ ਬੰਦੇ ਇੱਦਾਂ ਦਾ ਨਸ਼ਾ ਵੇਚਦੇ ਆ, ਲੋਕਾਂ ਦਾ ਜਵਾਨੀਆਂ ਘਰ ਬਰਬਾਦ ਕਰਦੇ ਆ, ਉਹਨਾਂ ਨੂੰ ਅਸੀਂ Warning ਵੀ ਦਿੰਦੇ ਹਾਂ, ਉਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਵੀ ਹੋਊਗੀ, ਉਹਨਾਂ ਦਾ ਜਲੂਸ ਵੀ ਨਿਕਲੂਗਾ ਪਿੰਡ ਦੇ ਵਿੱਚ, ਅਤੇ ਜਿਹੜੇ ਉਹਨਾਂ ਵੱਲੋਂ ਬਣਾਈਆਂ ਪ੍ਰਾਪਰਟੀਆਂ ਨੇ, ਚਾਹੇ ਉਹ ਘਰ ਮਕਾਨ ਆ, ਕੋਈ ਕਾਰ, ਜੀਪ, ਬੱਸ, ਟਰੱਕ ਕੋਈ ਵੀ ਆ, ਉਹ ਸਾਰਾ ਅਸੀਂ ਫਰੀਜ਼ ਕਰਕੇ ਉਸ ਬੰਦੇ ਨੂੰ ਜੇਲ੍ਹ ਦੇ ਅੰਦਰ ਭੇਜਾਂਗੇ।
ਜਿਹੜਾ ਨਸ਼ਾ ਵੇਚਦੇ ਨੇ, ਅ, ਕਈ ਲੋਕ ਡਰਦੇ ਵੀ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਉਹਨਾਂ ਨੂੰ ਮੈਸੇਜ ਇਹੀ ਆ, ਜਾਂ ਤਾਂ ਬੰਦੇ ਬਣਜੋ, ਆਪਣਾ ਆਮ ਬੰਦਿਆਂ ਦੀ ਜ਼ਿੰਦਗੀ ਦਾ ਖਿਲਵਾੜ, ਇੱਕ ਬੰਦਾ ਆਪਣੇ ਆਪ ਨੂੰ ਅਮੀਰ ਬਣਦਾ, ਕਿੰਨੇ ਲੋਕਾਂ ਦਾ, ਕਿੰਨੇ ਪਬਲਿਕ ਦਾ, ਕਿੰਨੇ ਘਰਾਂ ਦਾ ਉਹ ਨੁਕਸਾਨ ਕਰਦਾ, ਉਹ ਵੀ ਆਪਣੇ ਦਿਮਾਗ 'ਤੇ ਬੋਝ ਪਾ ਲਏ ਵੀ ਹੁਣ ਉਹਦੇ ਜਿਹੜਾ ਇਹ ਕੰਮ ਇਹ ਖਤਮ ਹੋਣ ਵਾਲਾ, ਕਿਉਂਕਿ ਹੁਣ ਆਮ ਪਬਲਿਕ ਨੇ ਇਹ ਤਹੱਈਆ ਕਰ ਲਿਆ ਵੀ ਅਸੀਂ ਅਸੀਂ ਆਪਣਾ ਘਰ, ਆਪਣਾ ਮੁਹੱਲਾ, ਆਪਣਾ ਪਿੰਡ, ਆਪਣਾ ਨਾਭਾ, ਆਪਣਾ ਪੰਜਾਬ ਜਿਹੜਾ ਉਹ ਨਸ਼ਾ ਮੁਕਤ ਬਣਾਉਣਾ, ਜੋ ਕਿ ਬਹੁਤ ਹੀ ਇੱਕ ਅੱਜ ਜਿਹੜਾ ਅੱਜ ਇਸ ਪ੍ਰੋਗਰਾਮ ਨੂੰ ਦੇਖਣ ਮਿਲਿਆ ਕਿ ਜੋ ਕਿ ਬੜੀ ਵਧੀਆ ਗੱਲ ਇਹ ਲੱਗੀ ਹੈ ਮੈਨੂੰ, ਕਿਉਂਕਿ ਲੋਕਾਂ ਨੇ ਹੁਣ ਪੂਰਾ ਮਨ ਬਣਾ ਲਿਆ ਵੀ ਇਹ ਜਿਹੜਾ ਅਸੀਂ ਨਸ਼ਾ ਖਤਮ ਕਰਨਾ।
ਕੀ ਲੱਗਦਾ ਜੇ ਇਕਜੁੱਟ ਹੁੰਦੇ ਨੇ, ਇਕਜੁੱਟ ਹੁੰਦੇ ਨੇ ਪਿੰਡ ਵਾਲੇ ਵੀ ਲੱਗਦਾ ਆਉਣ ਵਾਲੇ ਸਮੇਂ 'ਚ ਬਿਲਕੁਲ ਹੀ
ਦੇਖੋ, ਜਦੋਂ ਇੱਕ ਵੈਸੇ ਕਹਿੰਦੇ ਨੇ ਵੀ ਏਕਤਾ 'ਚ ਹੀ ਉਹ ਹੈਗਾ ਬਲ ਹੈ, ਜਦੋਂ ਪਿੰਡ ਇਕੱਠਾ ਹੋ ਗਿਆ, ਨਾ ਉੱਥੇ ਮੇਰੇ ਵਰਗਾ, ਨਾ ਕੋਈ ਪੁਲਿਸ ਵਾਲਾ, ਨਾ ਕੋਈ ਨਸ਼ੇੜੀ ਜਾਂ ਕੋਈ ਜਿਹੜਾ ਕੋਈ ਬੈਡ ਐਲੀਮੈਂਟਸ ਆ, ਉਹ ਕਿਵੇਂ ਵੜ ਜੂਗਾ ਉਹ? ਜਦੋਂ ਪਿੰਡ ਇਕੱਠਾ ਹੋ ਗਿਆ ਤਾਂ ਉਹਨਾਂ ਨੇ ਜਿਹੜਾ ਇਹ ਤਹੱਈਆ ਹੀ ਕਰ ਲਿਆ ਵੀ ਅਸੀਂ ਆਪਣੇ ਪਿੰਡ ਦੇ ਵਿੱਚ ਕੋਈ ਬੰਦਾ ਮਾੜਾ ਬੰਦਾ ਬਣ ਨਹੀਂ ਦੇਣਾ, ਕੋਈ ਨਸ਼ਾ ਨਹੀਂ ਵਿਕਣ ਦੇਣਾ। ਬਹੁਤ ਮੈਂ ਬਹੁਤ ਬਹੁਤ ਜਿਹੜਾ ਇਹ ਮੁਬਾਰਕ ਦਿੰਦਾ ਇਲਾਕਾ ਵਾਸੀਆਂ ਨੂੰ, ਜੋ ਉਹਨਾਂ ਨੇ ਜੇ ਇਹ ਅੱਜ ਬੜਾ ਵਧੀਆ ਕੰਮ ਕੀਤਾ। Thank you.
Parents ਵੀ, ਯਾਨੀ ਕਿ ਜਿਹੜਾ ਪੇਰੈਂਟਸ ਨੂੰ ਵੀ ਸੁਚੇਤ ਹੋਣਾ ਚਾਹੀਦਾ ਕਿ ਉਹਨਾਂ ਨੂੰ ਪਤਾ ਹੁੰਦਾ ਕਿ ਸਾਡਾ ਬੱਚਾ ਕੀ ਕਰ ਰਿਹਾ।
ਦੇਖੋ, ਜਿਹੜਾ ਜਿਹੜਾ ਬੱਚਾ ਜੰਮਦਾ, ਘਰ 'ਚ ਪਲਦਾ, ਉਹਨੂੰ ਮਾਂ-ਬਾਪ ਨੂੰ ਕੱਲਾ ਕੱਲਾ ਉਹਦੀ ਗੱਲ ਦਾ ਪਤਾ ਹੁੰਦਾ। ਇਹ ਅਸੀਂ ਵੀ ਇਹੀ ਕਿਹਾ, ਜਿਹੜੇ ਕੋਈ ਹੋਸਟਲਾਂ 'ਚ ਪੜ੍ਹਦੇ ਆ, ਜਿਹੜੇ ਬਾਹਰ ਲੇਟ ਲੇਟ ਆਵਰ ਆਉਂਦੇ ਆ, ਉਹਨਾਂ ਨੂੰ ਚੈੱਕ ਕਰਨ, ਉਹਨਾਂ ਦੀ ਬਾਡੀ ਲੈਂਗੁਏਜ ਚੈੱਕ ਕਰਨ, ਉਹਨਾਂ ਦੀ ਸੁਸਾਇਟੀ, ਉਹਨਾਂ ਦਾ ਸਰਕਲ ਚੈੱਕ ਕਰਨ ਵੀ ਕਿਤੇ ਉਹ ਕਿਤੇ ਗਲਤ ਅਨਸਰਾਂ ਦਾ ਨਹੀਂ ਫਸਿਆ ਹੋਇਆ। ਉਹ ਪੇਰੈਂਟਸਾਂ ਨੂੰ ਇਹ ਹੁਣ ਕਈ ਭੋਲੇ ਹੁੰਦੇ ਆ ਵਿਚਾਰੇ, ਘੱਟ ਪੜ੍ਹੇ ਲਿਖੇ ਹੁੰਦੇ ਆ, ਤੇ ਅੱਜ ਕੱਲ੍ਹ ਮੋਬਾਈਲ ਦਾ ਜ਼ਮਾਨਾ ਵਾ, ਮੋਬਾਈਲ ਚੈੱਕ ਕਰੋ, ਉਹਨਾਂ ਦੇ ਝੋਲੇ ਚੈੱਕ ਕਰੋ, ਉਹਨਾਂ ਦੇ ਬੈਗ, ਉਹਨਾਂ ਦੇ ਘਰ ਚੈੱਕ, ਉਹਨਾਂ ਦੇ ਕੱਪੜੇ ਚੈੱਕ ਕਰੋ। ਤੇ ਪੇਰੈਂਟਸ ਨੇ ਵੀ ਇਹ ਗੱਲ ਦਾ ਜਿਹੜੀ ਸਹਿਮਤੀ ਪ੍ਰਗਟਾਈ ਆ। ਇਸ ਲਈ ਅਸੀਂ ਸਾਡੇ ਜਿੱਦਾਂ DSP ਲੈਵਲ, ਜਿਵੇਂ ਕੱਲ੍ਹ ਐਸਏਪੀ ਸਾਹਿਬ ਸਾਡੇ ਪਾਤੜਾਂ ਕਰਕੇ ਆਏ ਆ, ਡੀਆਈ ਸਾਹਿਬ ਕਰਕੇ ਆਏ ਆ, DSP ਵੀ ਕਰਦੇ ਆ, ਐਸਐਚਓ ਤਾਂ ਡੇਲੀ ਵਾਂਗ ਹੀ ਮਤਲਬ ਅਸੀਂ ਜਿਹੜੇ ਇਹ ਸਾਰੇ ਅਸੀਂ ਆਹ ਮਹੀਨੇ ਵਿੱਚ ਕੱਲਾ ਕੱਲਾ ਪਿੰਡ, ਕੱਲਾ ਕੱਲਾ ਮੁਹੱਲਾ ਜਿਹੜਾ ਕਵਰ ਕਰਨਾ, ਤੇ ਤਾਂ ਜੋ ਨਸ਼ਿਆਂ ਦੀ ਰੋਕਥਾਮ ਲਈ ਪਬਲਿਕ 'ਚ ਅਵੇਅਰਨੈਸ ਕੀਤੀ ਜਾਵੇ।
DSP ਸਾਹਿਬ ਦਾ ਬਹੁਤ ਵਧੀਆ ਉਪਰਾਲਾ ਜੀ। ਸਾਡੇ ਭਾਦਸੋਂ ਦੇ ਐਸਐਚਓ ਇੰਦਰਜੀਤ ਸਿੰਘ ਨੇ ਬਹੁਤ ਵਧੀਆ ਸਾਡੇ ਨਾਲ ਸਾਥ ਦਿੱਤਾ ਜੀ। ਅਸੀਂ ਇਹਨਾਂ ਦਾ ਪੂਰਾ ਸਹਿਯੋਗ ਦੇਵਾਂਗੇ। ਅਸੀਂ ਪਿੰਡ ਦੇ ਵਿੱਚ ਜੇ ਕੋਈ ਨਸ਼ਾ ਸਾਡੇ ਬਿਲਕੁਲ ਵੈਸੇ ਤਾਂ ਹੈ ਨਹੀਂ, ਜੇ ਕੋਈ ਆਲੇ ਦੁਆਲੇ ਪਿੰਡਾਂ ਦੇ ਵਿੱਚ ਵੀ ਸਾਨੂੰ ਕਿਤੋਂ ਪਤਾ ਲੱਗੂਗਾ, ਅਸੀਂ ਉਹਦੀ ਸੂਚਨਾ ਵੀ ਦੇਵਾਂਗੇ ਤੇ ਨਾਲ ਲੱਗ ਕੇ ਫੜਾਵਾਂਗੇ।
ਨਸ਼ੇ ਤੋਂ ਬਾਹਰ ਨਿਕਲਣ ਲਈ ਅੰਦਰੂਨੀ ਇੱਛਾ ਇਨਸਾਨ ਦੀ ਜ਼ਰੂਰੀ ਹੈ, ਪਲੱਸ ਜੇ ਮੈਡੀਕਲ ਸਹਾਇਤਾ ਦੀ ਲੋੜ ਹੈ, ਦਵਾਈ ਦੀ ਲੋੜ ਹੈ, ਤਾਂ ਸਾਡੇ ਕੋਲ ਪੀ ਐਚ ਸੀ ਅਜਨੌਦਾ ਓਟ ਸੈਂਟਰ ਹੈਗਾ, ਸਰਕਾਰ ਵੱਲੋਂ ਫਰੀ ਫ੍ਰੀ ਚਲਾਇਆ ਜਾਂਦਾ ਹੈਗਾ, ਫ੍ਰੀ ਦਵਾਈ ਮਿਲਦੀ ਹੈਗੀ ਹੈ, ਤਾਂ ਉਹ ਆ ਸਕਦੇ ਨੇ, ਆਪਣੀ ਦਵਾਈ ਸ਼ੁਰੂ ਕਰ ਸਕਦੇ ਨੇ। ਜਿਹੜੇ ਮਰੀਜ਼ ਨੇ, ਜਿਹੜੇ ਨਸ਼ੇ ਦੇ ਆਦੀ ਹੋ ਚੁੱਕੇ ਆ, ਪਰਿਵਾਰਿਕ ਸਪੋਰਟ ਵੀ ਲੋੜ ਹੈ ਉਹਨਾਂ ਨੂੰ। ਕਈ ਵਾਰ ਹੁੰਦਾ ਨਾ, ਨਸ਼ਾ ਕਰਨ ਲੱਗ ਗਏ, ਫੈਮਿਲੀ ਨੇ ਛੱਡ ਦਿੱਤਾ, ਆਈਸੋਲੇਟ ਹੋ ਜਾਂਦੇ ਆ, ਹੋਰ ਨਸ਼ਾ ਕਰਨ ਲੱਗ ਜਾਂਦੇ ਆ, ਬੈਡ ਕੰਪਨੀ 'ਚ ਪੈ ਜਾਂਦੇ ਨੇ। ਜਿਵੇਂ ਹੁਣ ਤੁਸੀਂ ਸੁਣਿਆ ਹੀ ਆ, ਸਭ ਨੇ ਦੱਸਿਆ ਕਿ ਨਸ਼ਾ ਵੇਚਦੇ ਆ ਲੋਕ ਆਸ-ਪਾਸ, ਉਹਨਾਂ ਦੀ ਕੰਪਨੀ 'ਚ ਪੈ ਜਾਂਦੇ ਨੇ, ਅਲਟੀਮੇਟਲੀ ਆਪਣੀ ਲਾਈਫ ਐਂਡ ਕਰ ਲੈਂਦੇ ਨੇ। ਸੋ ਫਾਈਨਲੀ ਸੋਸ਼ਲ ਸਪੋਰਟ ਦੀ ਵੀ ਜ਼ਰੂਰਤ ਹੁੰਦੀ ਹੈ ਨਸ਼ਾ ਛੱਡਣ ਲਈ। ਬਾਕੀ ਮੈਡੀਕਲ ਸਹਾਇਤਾ ਦੀ ਲੋੜ ਹੈ ਤਾਂ ਜਗ੍ਹਾ ਜਗ੍ਹਾ ਸਰਕਾਰ ਨੇ ਓਟ ਸੈਂਟਰ ਖੋਲ੍ਹੇ ਹੋਏ ਨੇ, ਉੱਥੇ ਆਪਣੀ ਦਵਾਈ ਲੈ ਸਕਦੇ ਨੇ। ਸਾਡੇ ਕੋਲ ਤਕਰੀਬਨ ਪੀ ਐਚ ਸੀ ਅਜਨੌਦਾ ਤੋਂ ਹਾਂ ਪੰਜ ਸੌ ਤੱਕ ਹੈਗੇ ਆ ਮਰੀਜ਼, ਦਵਾਈ ਲੈ ਕੇ ਜਾਂਦੇ ਆ ਨਸ਼ਾ ਛੁਡਾਊ ਦੀ, ਸਿਰਫ ਨਸ਼ਾ ਛੁਡਾਊ ਦੀ ਦਵਾਈ ਲੈ ਕੇ ਜਾ ਰਹੇ ਨੇ, ਤੇ ਨਸ਼ਾ ਕਈ ਛੱਡ ਵੀ ਚੁੱਕੇ ਨੇ ਇਸ ਚੋਂ। ਉਹਨਾਂ ਨੂੰ ਉਹਨਾਂ ਤੋਂ ਬਿਨਾਂ ਪੰਜ ਸੌ ਹੈਗੇ ਆ ਜਿਹੜੇ ਦਵਾਈ ਲੈ ਕੇ ਜਾਂਦੇ ਨੇ।